ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੱਥੇ ਵਾਲਾ, ਇਹ ਨੱਥੇ ਵਾਲਾ ਪੁਰਾਣਾ ਹੈ। ਦੋ ਪਿੰਡ ਆ ਛੋਟੇ ਛੋਟੇ, ਇੱਕ ਨੱਥੇ ਵਾਲਾ ਨਵਾਂ ਤੇ ਦੂਜਾ ਪੁਰਾਣਾ। ਜ਼ਿਲ੍ਹਾ ਫਰੀਦਕੋਟ ਪੈਂਦਾ ਹੈ, ਤਹਿਸੀਲ ਕੋਟਕਪੂਰਾ ਹੈ। ਇਹਦੇ ਨਾਲ ਪਿੰਡ ਨੰਗਲ ਇੱਕ ਪਾਸੇ, ਸਿਰਸਲੀ ਇਹਦੇ ਨਾਲ ਦਾ ਪਿੰਡ ਹੈ। ਇਹ ਤੋਂ ਇਲਾਵਾ ਸਿੱਖਾਂ ਵਾਲਾ ਇਸ ਸਾਈਡ ਦੇ ਉੱਤੇ ਇੱਕ ਹੋਰ ਪਿੰਡ ਰਹਿ ਜਾਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੱਸੋ, ਇਹ ਵੀਡੀਓ ਬਾਈ ਕੋਲੋਂ ਆਏ ਸਾਲ ਇੱਕ ਦੋ ਤਿੰਨ ਕਈ ਵਾਰ ਵੀਡੀਓ ਬਣਦੀਆਂ। ਕਾਰਨ ਇਹ ਹੈ ਵੀ ਇਹ ਬਾਈ ਹੀਫਰ ਵਹਿੜਾਂ ਜਿਹੜੀਆਂ ਸਾਂਭਦਾ। ਤੁਸੀਂ ਘਰ 'ਚ ਹੁਣ ਵੀ ਵਹਿੜਾਂ ਦੇਖੋਗੇ, ਕਾਫੀ ਨਗ ਹੈ। ਕੁਛ ਗਾਵਾਂ ਦੁੱਧ ਵਾਲੀਆਂ ਵੀ ਹੁੰਦੀਆਂ ਤੇ ਨਾਲ ਛੋਟੀਆਂ ਵੱਛੀਆਂ ਇਹ ਬਾਈ ਪਾਲਦਾ ਰਹਿੰਦਾ। ਇਹਨਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਨਗ ਤਿਆਰ ਹੋ ਜਾਂਦਾ ਜਿਹਦੀ ਵੀਡੀਓ ਬਣਾਈ ਦੀ ਹੈ ਤੇ ਫਿਰ ਤੁਹਾਨੂੰ ਜਿਹੜਾ ਉਹ ਪਸ਼ੂ ਦਿਖਾ ਦੇਈਦਾ, ਕਿਉਂਕਿ ਖੇਤੀਬਾੜੀ ਦੇ ਨਾਲ ਨਾਲ ਦੁੱਧ ਥੋੜਾ ਪਰ ਪਸ਼ੂ ਵੱਛੀਆਂ ਸਾਂਭ ਕੇ ਬਾਈ ਆਏ ਸਾਲ ਵੇਚਦਾ ਪੰਜ ਤੋਂ ਚਾਰ। ਅੱਜ ਫੇਰ ਇੱਕ ਵੈੜ ਵਿਕਾਊ ਹੈ, ਇਹਦੀ ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ, ਪਸੰਦ ਆਜੂ ਤਸੱਲੀ ਕਰਨਾ ਤੁਹਾਡਾ ਹੱਕ ਹੈ, ਆ ਕੇ ਦੇਖਿਓ ਜਰੂਰ। ਇੱਕ ਗੱਲ ਸ਼ੁਰੂ ਚ ਦੱਸ ਦਿੰਦਾ ਵੀ ਰੇਟ ਇਹਦਾ ਫੋਨ ਦੇ ਉੱਤੇ ਹੀ ਰੱਖਿਆ ਜਾਣਾ, ਜਿਹਨੂੰ ਪਸੰਦ ਆਊਗੀ ਵੈੜ ਤੇ ਉਹ ਬਾਈ ਕਾਲ ਕਰਕੇ ਬਾਈ ਤੋਂ ਰੇਟ ਪੁੱਛ ਲੂਗਾ। ਜਿਹੜੇ ਵੀਰ ਕਈ ਵਾਰ ਵੈਸੇ ਆਪਾਂ ਸ਼ੌਂਕੀਆ ਵੀਡੀਓ ਦੇਖਦੇ ਆ ਤਾਂ ਮੈਂ ਪਹਿਲਾਂ ਹੀ ਦੱਸਿਆ ਤੁਹਾਡਾ ਟਾਈਮ ਨਾ ਖਰਾਬ ਹੋਵੇ, ਵੀਡੀਓ ਦੇ ਵਿੱਚ ਰੇਟ ਇਸ ਵੈੜ ਦਾ ਨਹੀਂ ਕੀਤਾ ਜਾਣਾ। ਮਿਲਦੇ ਆ ਬਾਈ ਨੂੰ। ਮਨਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਇਹ ਵੈੜ ਅੱਜ ਜਿਹੜੀ ਵੇਚਣ ਲੱਗੇ ਹੋ, ਦੰਦੋਂ ਕਿਵੇਂ ਹੈ?
ਇਹ ਦੰਦੀ ਹੈ ਜੀ, ਦੋ ਦੰਦ ਆ।
ਦੋ ਦੰਦ ਹੈ।
ਹਾਂਜੀ।
ਵੱਛੀ ਖਰੀਦੀ ਸੀ ਜਾਂ ਇਹ ਘਰ ਦੀ ਗਾਂ ਦੀ ਹੈ?
ਇਹ ਵੱਛੀ ਕੋਈ ਸੀਗੀ ਆਪਾਂ ਨੇ ਕੋਲ।
ਠੀਕ ਹੈ। ਅੱਛਾ ਬਾਈ, ਪਤਾ ਹੈ ਕਿਹੜੇ ਸੀਮਨ ਦੀ ਇਹ?
ਇਹ ਆਪ ਡੈਨਮਾਰਕ ਦੀ ਇਹ ਲੱਗਿਆ ਇਹਦੇ ਸਪਾਈਕੀ ਦਾ।
ਸਪਾਈਕ ਦਾ ਸੀਮਨ ਲੱਗਾ ਤੇ ਡੈਨਮਾਰਕ ਦੇ ਕਿਸੇ ਬੁੱਲ ਦੀ ਹੈ।
ਹਾਂਜੀ ਹਾਂਜੀ।
ਪ੍ਰੋਪਰ ਨੰਬਰ ਨਹੀਂ ਚੇਤੇ ਡੈਨਮਾਰਕ ਦਾ ਕਿਹੜਾ ਬੁੱਲ ਸੀ?
ਉਹਦਾ ਨਹੀਂ ਜੇ ਤੇ ਹੁਣ ਸਾਲ ਡੇਢ ਦੋ ਸਾਲ ਦੀ ਗੱਲ ਹੋ ਗਈ।
ਠੀਕ ਹੈ।
ਉਹ ਪਹਿਲਾਂ ਦਾ ਪਿਆ ਸੀ ਤੇ ਪਰ ਹੈ ਨਹੀਂ
ਅੱਛਾ, ਹੁਣ ਹੈ ਨਹੀਂ ਸਟਰਾ ਕੋਲ। ਠੀਕ ਹੈ। ਕਿੰਨੇ ਦਿਨ ਲਊਗੀ ਸੂਣ ਚ?
ਇਹ ਇਹਦੇ ਅਠਾਰਾਂ ਤਰੀਕ ਨੂੰ ਦਿਨ ਪੂਰੇ ਆ ਬਾਈ।
ਅਠਾਰਾਂ ਤਰੀਕ ਨੂੰ ਦਿਨ ਪੂਰੇ, ਅਠਾਰਾਂ ਜਨਵਰੀ ਨੂੰ।
ਹਾਂਜੀ।
ਅੱਜ ਜਨਵਰੀ ਜਿਹੜੀ ਮੇਰੇ ਖਿਆਲ ਚੋਂ ਬਾਰਾਂ ਹੈ।
ਅੱਜ ਬਾਰਾਂ ਹੋ ਗਈ।
ਠੀਕ ਹੈ, ਜੇ ਛੇ ਦਿਨ ਪਏ ਆ ਦਿਨ ਪੂਰੇ ਹੋਣ ਚ।
ਹਾਂਜੀ, ਛੇ ਦਿਨ ਪਏ।
ਜਿਹੜਾ ਸੀਮਨ ਲਵਾਇਆ ਹੈ ਉਹ ਨਾਰਮਲ ਸੀਮਨ ਜਿਹੜਾ ਆਪਾਂ ਲਵਾਉਣੇ ਉਹ ਹੈ ਜਾਂ ਵੱਛੀ ਵਾਲਾ?
ਇਹ ਵੱਛੀ ਵਾਲਾ ਜੀ ਇਹਦੇ ਲੱਗਿਆ।
ਵੱਛੀ ਵਾਲਾ ਲੱਗਾ ਹੋਇਆ।
ਹਾਂਜੀ
ਠੀਕ ਹੈ। ਦੰਦ ਕਨਫਰਮ ਹੈ ਦੋ ਦੰਦ?
ਹਾਂਜੀ ਹਾਂ, ਆਪਾਂ ਦਿਖਾ ਵੀ ਦੇਵਾਂਗੇ ਚੈੱਕ ਕਰ।
ਰੇਟ ਤਾਂ ਆਪਾਂ ਫੋਨ ਤੇ ਹੀ ਰੱਖਣਾ ਇਹਦਾ।
ਹਾਂ, ਰੇਟ ਫੋਨ ਤੇ।
ਖੁੱਲ ਗਏ ਬਾਈ ਦੰਦ, ਪਹਿਲਾਂ ਦਿਖਾ ਹੀ ਦਿਓ ਜੇ ਸੌਖੇ ਫੜਾ ਲੈਂਦੀ ਹੈ ਤਾਂ। ਵੈਸੇ ਮੈਂ ਦੋ ਦੰਦ ਦੋਸਤੋ ਇਹਦੇ ਦੇਖੇ ਹੋਏ ਆ, ਪਰ ਫਿਰ ਵੀ ਇਹ ਸੌਖੇ ਫੜਾ ਲੂਗੀ ਤਾਂ ਤੁਹਾਨੂੰ ਵੀਡੀਓ 'ਚ ਕਨਫਰਮ ਵੀ ਕਰ ਦਿੰਦੇ। ਦੇਖ ਸਕਦੇ ਹੋ ਤੁਸੀਂ, ਕਨਫਰਮ ਦੋ ਦੰਦ ਹੈ। ਠੀਕ ਹੈ, ਠੀਕ ਹੈ ਬਾਈ, ਓਕੇ। ਬਾਈ ਦੀ ਉਂਗਲ ਤੇ ਸੱਟ ਲੱਗੀ ਹੈ, ਫਿਰ ਵੀ ਦੋ ਦੰਦ ਦਿਸ ਗਏ ਆ। ਸੋ ਇਹ ਪਹਿਲਣ ਵੈੜ ਦੋਸਤੋ ਅਠਾਰਾਂ ਜਨਵਰੀ ਨੂੰ ਦਿਨ ਪੂਰੇ ਹੁੰਦੇ ਆ। ਉੱਤੋਂ ਸਟ੍ਰੇਟ ਬਿਲਕੁਲ ਸਿੱਧੀ, ਲੰਬਾਈ ਫੁੱਲ ਹੈ, ਹਵਾਨਾ ਫਿਕਸ ਰੱਖੂਗੀ, ਪਰ ਬਰੀਡ ਕੁਆਲਿਟੀ ਇਦਾਂ ਦੀ ਹੈ ਵੀ ਦੁੱਧ ਇਹਨੇ ਚੰਗਾ ਹੀ ਲਾਉਣਾ।
ਬਸ ਬਸ ਬਸ
ਤੁਸੀਂ ਹੁਣ ਇਹਦਾ ਢਾਂਚਾ ਦੇਖੋ, ਮੀਂਹ ਪੈ ਕੇ ਹਟਿਆ ਤੇ ਬਾਹਰ ਚਿੱਕੜ ਬਣਿਆ ਹੋਇਆ।
ਬਸ ਬਸ ਡਿੱਗੇਗੀ।
ਬਾਈ ਸਿੱਧੀ ਉਸ ਖੁਰਲੀ ਵੱਲ ਨੂੰ ਲੈ ਜਾ ਕੇ ਨਾ। ਹਾਂ, ਸੋ ਦੇਖ ਸਕਦੇ ਹੋ ਇਹਦਾ ਤੁਸੀਂ ਢਾਂਚਾ, ਫਿਕਸ ਹਵਾਨਾ ਹੋਊਗਾ ਪਰ ਤਿਆਰ ਬਹੁਤ ਹੋਊਗੀ ਵੈੜ, ਕਿਉਂਕਿ ਅਜੇ ਦਿਨ ਪਏ ਆ। ਡੈਨਮਾਰਕ ਦੇ ਕਿਸੇ ਬੁੱਲ ਦੀ ਆਪ ਤੇ ਸਪਾਈਕ ਦਾ ਸੀਮਨ ਬਾਈ ਕਹਿੰਦਾ ਲੱਗਾ। ਸੀਮਨ ਬਾਰੇ ਹਮੇਸ਼ਾ ਮਾਲਕ ਦੱਸਦਾ ਦੋਸਤੋ, ਆਪਣੇ ਕੁਐਸਚਨ ਹੀ ਹੁੰਦੇ ਆ। ਸੋ ਵੈੜ ਬਹੁਤ ਸੋਹਣੀ ਹੈ ਬਾਈ ਕੋਲ। ਬਾਈ ਮਨਦੀਪ, ਇੱਕ ਗੇੜਾ ਹੋਰ ਕਢਾ ਲਈਏ ਆਪਾਂ, ਬੜਾ ਇਹਨੂੰ ਤੋਰ ਲਿਓ ਫੇਰ।
ਆ ਓਏ।
ਸੋ ਥੋੜੀ ਹੋਰ ਤੋਰ ਕੇ ਦਿਖਾਉਣਾ ਤੁਹਾਨੂੰ। ਲੰਬਾਈ ਦੋਸਤੋ ਇਹਦੀ ਭਾਵੇਂ ਦੋ ਦੰਦ ਹੈ, ਵੱਡੀਆਂ ਗਾਵਾਂ ਤੋਂ ਜ਼ਿਆਦਾ ਹੈ, ਮਤਲਬ ਫੁੱਲ ਵੱਡੀ ਗਾਂ ਵਾਂਗੂ ਲੰਬਾਈ ਹੈ ਇਹਦੀ। ਲਿਆਓ ਬਾਈ, ਮੋੜ ਲਓ।
ਬਸ।
ਸੋ ਰੰਗ ਰੂਪ ਵੀ ਸੋਹਣਾ ਦੋਸਤੋ, ਥਣਾਂ 'ਚ ਬਿੱਥੀ ਚੰਗੀ ਹੈ। ਫਾਰਮ ਜਿਹੜਾ ਵੀਰ ਕਰ ਰਿਹਾ, ਜੇ ਕੋਈ ਨਵਾਂ ਕਰ ਰਿਹਾ ਤੇ ਇਦਾਂ ਦੀ ਵੈੜ ਕਿੰਨੇ ਸੂਏ ਚੋਲੋ ਜੇ, ਰਿਕਾਰਡ ਫੁੱਲ ਵਧੀਆ ਬਣ ਜਾਣਾ ਤੁਹਾਡੇ ਕੋਲੋਂ ਵੱਛੀਆਂ ਦਾ। ਸੋ ਇੱਕ ਚੰਗੇ ਢਾਂਚੇ ਦੀ ਗਾਂ ਤੁਸੀਂ ਹੁਣ ਦੇਖ ਰਹੇ ਹੋ ਸਕਰੀਨ ਤੇ। ਸੋ ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰੋ, ਨੰਬਰ ਸਕਰੀਨ ਉੱਤੇ ਚੱਲ ਰਿਹਾ। ਲਈ ਚਲੋ ਬਈ ਅੰਦਰ ਨੂੰ। ਸੋ ਇੱਕ ਹੀ ਨਗ ਸੀ ਦੋਸਤੋ, ਤੁਸੀਂ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।